ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜੀ। ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ। ਇਹ ਹੈਗੀ ਹੈ ਪੈਂਤੀ ਤੋਂ ਚਾਲੀ ਸਾਲ ਜਾਂ ਪੰਤਾਲੀ ਸਾਲ ਦੇ ਉਮਰ ਦੇ ਭੈਣ ਭਰਾਵਾਂ ਲਈ, ਜਿਨ੍ਹਾਂ ਦੇ ਧੌਲੇ ਆਉਣੇ ਸਟਾਰਟ ਹੋ ਗਏ, ਦਾੜੀ ਮੁੱਛ ਜਾਂ ਫਿਰ ਭੈਣਾਂ ਦੇ ਸਿਰ ਤੇ ਜਾਂ ਭਰਾਵਾਂ ਦੇ ਸਿਰ ਤੇ, ਜਾਂ ਫਿਰ ਸਿੱਕਰੀ ਵਗੈਰਾ ਜਿਹੜੀ ਜ਼ਿਆਦਾ ਹੋ ਗਈ, ਜਾਂ ਮੇਰੀਆਂ ਭੈਣਾਂ ਜਿਹੜੀਆਂ ਲੰਬੇ ਵਾਲਾਂ ਦੀਆਂ ਸ਼ੌਕੀਨ ਨੇ ਜੀ। ਪਹਿਲਾਂ ਸਮਿਆਂ ਦੇ ਵਿੱਚ ਜਿਹੜੇ ਧੌਲੇ ਸੀ ਉਹ ਪੰਜਾਹ ਤੋਂ ਸੱਠ ਸਾਲ ਦੀ ਉਮਰ ਦੇ ਵਿੱਚ ਆਉਂਦੇ ਸੀ, ਪਰ ਅੱਜ ਕੱਲ੍ਹ ਛੋਟੀ ਉਮਰ ਦੇ ਵਿੱਚ ਹੀ ਆਉਣੇ ਸ਼ੁਰੂ ਹੋ ਗਏ। ਇਹਦੇ ਲਈ ਆਪਾਂ ਇੱਕ ਤੁਹਾਨੂੰ ਤੇਲ ਦੱਸਣ ਜਾ ਰਹੇ ਹਾਂ। ਇਹ ਤੇਲ ਜੀ ਤੁਸੀਂ ਖੁਦ ਵੀ ਬਣਾ ਸਕਦੇ ਹੋ ਤੇ ਆਪਣੇ ਕੋਲੋਂ ਤੁਸੀਂ ਆਰਡਰ ਕਰਕੇ ਮੰਗਵਾ ਵੀ ਸਕਦੇ ਹੋ। ਤੇ ਇਸ ਤੇਲ ਨੂੰ ਬਣਾਉਣ ਲਈ ਜੋ ਵੀ ਸਮੱਗਰੀ ਲੱਗੇਗੀ ਆਪਾਂ ਤੁਹਾਨੂੰ ਸਾਰੀ ਦੱਸਾਂਗੇ, ਕਿੰਨੀ ਮਾਤਰਾ ਕਿੰਨੇ ਤੇਲ ਦੇ ਵਿੱਚ ਪਵੇਗੀ। ਤੁਸੀਂ ਕੀ ਕਰਨਾ ਜੀ, ਇੱਕ ਲੀਟਰ ਸਰੋਂ ਦਾ ਤੇਲ ਲੈ ਲੈਣਾ ਹੈ, ਉਸ ਦੇ ਵਿੱਚ ਅੱਧਾ ਲੀਟਰ ਤਿਲਾਂ ਦਾ ਤੇ ਅੱਧਾ ਲੀਟਰ ਨਾਰੀਅਲ ਦਾ ਤੇਲ ਮਿਲਾਉਣਾ ਹੈ ਜੀ। ਇਸ ਨੂੰ ਇੱਕ ਤਾਂਬੇ ਦੇ ਭਾਂਡੇ ਵਿੱਚ ਤੀਹ ਦਿਨ ਜਾਣੀ ਇੱਕ ਮਹੀਨਾ ਪਹਿਲਾਂ ਤੇਲ ਬਣਾਉਣ ਤੋਂ ਭਰ ਕੇ ਰੱਖਣਾ ਤੇ ਉਸ ਭਾਂਡੇ ਨੂੰ ਡੇਲੀ ਤੁਸੀਂ ਚਾਰ ਤੋਂ ਪੰਜ ਮਿੰਟ ਹੀ ਅੱਗ ਤੇ ਗਰਮ ਕਰਨਾ ਹੈਗਾ, ਵੀ ਹਲਕੀ ਅੱਗ ਤੇ ਉਬਾਲਿਆ ਨਹੀਂ ਦੇਣਾ ਹੈਗਾ, ਸੇਕ ਦੇਣਾ, ਜਿਸ ਦੇ ਨਾਲ ਤਾਂਬੇ ਦਾ ਬਰਤਨ ਆ ਜਿਹੜਾ ਗਰਮ ਹੁੰਦਾ ਰਹੇ ਤੇ ਤੇਲ ਵੀ, ਇਹਦੀਆਂ ਧਾਤਾਂ ਇਹਦੇ ਵਿੱਚ ਆ ਜਾਣ। ਉਸ ਤੋਂ ਬਾਅਦ ਜੀ ਤੀਹ ਦਿਨਾਂ ਬਾਅਦ ਤੁਸੀਂ ਇੱਕ ਪਿੱਤਲ ਦਾ ਭਾਂਡਾ ਲੈਣਾ ਤੇ ਉਹਦੇ ਵਿੱਚ ਇਹ ਤੇਲ ਨੂੰ ਗਰਮ ਕਰਨਾ ਹੈ। ਫਿਰ ਉਸ ਦੇ ਵਿੱਚ ਤੁਸੀਂ ਜੀ ਦਸ ਗ੍ਰਾਮ ਤੇਜ਼ ਪੱਤਾ ਪਾਉਣਾ ਹੈ, ਕਲੌਂਜੀ, ਰਾਈ, ਰਾਈ ਤੁਸੀਂ ਕਾਲੀ ਲੈਣੀ ਹੈ ਤੇ ਮੇਥੀ, ਇਹ ਤੁਸੀਂ ਵੀਹ ਵੀਹ ਗ੍ਰਾਮ ਚੀਜ਼ਾਂ ਜਿਹੜੀਆਂ ਤਿੰਨੋਂ ਪਾਉਣੀਆਂ ਨੇ। ਪੰਜਾਹ ਗ੍ਰਾਮ ਤੁਸੀਂ ਬੇਰੀ ਦੇ ਪੱਤੇ ਪਾਉਣੇ ਆ ਜੀ, ਸੌ ਗ੍ਰਾਮ ਤੁਸੀਂ ਰੋਜ਼ਮੈਰੀ ਪਾਉਣੀ ਹੈ ਜੀ ਤੇ ਭਰਿੰਗਰਾਜ ਪਾਉਣਾ ਜੀ ਸੌ ਗ੍ਰਾਮ, ਸੁੱਕੀ ਮਹਿੰਦੀ ਪਾਉਣੀ ਹੈ ਸੌ ਗ੍ਰਾਮ, ਕੜੀ ਪੱਤਾ ਪਾਉਣਾ ਹੈ ਜੀ ਸੌ ਗ੍ਰਾਮ। ਤੇ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮੱਠੀ ਮੱਠੀ ਅੱਗ ਦੇ ਉੱਤੇ ਪਕਾਉਣਾ ਹੈ ਜੀ। ਪੰਜ ਤੋਂ ਛੇ ਘੰਟੇ ਤੁਸੀਂ ਅੱਗ ਦੇ ਉੱਤੇ ਬਿਲਕੁਲ ਘੱਟ ਅੱਗ ਤੇ ਪਕਾਈ ਜਾਣਾ ਤਾਂ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਅਰਕ ਨਿਕਲ ਸਕੇ। ਜਦੋਂ ਇਹ ਚੀਜ਼ਾਂ ਪੱਕਦੀਆਂ ਨੂੰ ਅੱਧਾ ਘੰਟਾ ਹੋ ਜਾਏ ਤਾਂ ਤੁਸੀਂ ਇਹਦੇ ਵਿੱਚ ਆਮਲੇ ਜਿਹੜੇ ਹਰੇ ਔਲੇ ਹੁੰਦੇ ਆ ਬਾਜ਼ਾਰ ਦੇ ਵਿੱਚ ਹੁਣ ਆ ਰਹੇ ਐ, ਉਹ ਅੱਧਾ ਕਿਲੋ ਔਲੇ ਜੀ ਤੁਸੀਂ ਕੀ ਕਰਨਾ, ਗਿੜਕਾਂ ਕੱਢ ਲੈਣੀਆਂ, ਉਹਨਾਂ ਨੂੰ ਕੱਟ ਕੇ ਤੇ ਫਾੜੀਆਂ ਕਰ ਲਿਓ, ਫਿਰ ਮਿਕਸੀ ਦੇ ਵਿੱਚ ਬਣਾ ਲਿਓ ਉਹਦਾ ਪੇਸਟ ਜੀ ਬਿਨਾਂ ਪਾਣੀ ਤੋਂ। ਜੇ ਤੁਹਾਡੀ ਮਿਕਸੀ ਦੇ ਵਿੱਚ ਬਿਨਾਂ ਪਾਣੀ ਤੋਂ ਨਹੀਂ ਬਣਦਾ ਤਾਂ ਤੁਸੀਂ ਇਹਨੂੰ ਕੂੰਡੇ ਦੇ ਵਿੱਚ ਬਣਾਇਓ। ਇਹ ਪੇਸਟ ਨੂੰ ਤੁਸੀਂ ਇਹਦੇ ਵਿੱਚ ਪਾਉਣਾ ਜੀ। ਉਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ ਹੈ, ਦੋ ਤਿੰਨ ਲੌਂਗ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ, ਮਤਲਬ ਦੋ ਤਿੰਨ ਲੌਂਗ ਹੀ ਆ ਜਿਹੜੇ ਇਹਦੇ ਵਿੱਚ ਪਾਉਣੇ ਨੇਗੇ। ਫਿਰ ਤੁਸੀਂ ਪਾਉਣੀ ਹੈ ਜੀ ਸੌ ਗ੍ਰਾਮ ਸ਼ਿੱਕਾਕਾਈ ਦੀਆਂ ਫਲੀਆਂ, ਇਹਨੂੰ ਵੀ ਤੁਸੀਂ ਕੂੰਡੇ ਦੇ ਵਿੱਚ ਕੁੱਟ ਕੇ ਪਾਉਣਾ ਹੈ ਜੀ। ਇਹ ਸਾਰੀਆਂ ਚੀਜ਼ਾਂ ਮਿਲਾ ਕੇ ਫਿਰ ਤੁਸੀਂ ਪੰਜ ਤੋਂ ਛੇ ਘੰਟੇ ਨੂੰ ਘੱਟ ਅੱਗ ਤੇ ਰੱਖ ਕੇ ਪਕਾਉਣਾ ਹੈਗਾ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਹੈ ਜੀ, ਜਦੋਂ ਤੁਸੀਂ ਇਹ ਤੇਲ ਆ ਜਿਹੜਾ ਬਣਾਓਗੇ ਤਾਂ ਇਹ ਉਬਾਲਾ ਮਾਰੂਗਾ, ਜਿਸ ਤਰ੍ਹਾਂ ਦੁੱਧ ਉਬਾਲਾ ਮਾਰਦਾ ਨਾ, ਇਸ ਤਰ੍ਹਾਂ ਇਹ ਉਬਾਲਾ ਮਾਰੂਗਾ। ਇਸ ਕਰਕੇ ਘੱਟ ਅੱਗ ਤੇ ਤੇ ਹਿਲਾਉਂਦੇ ਰਹਿਣਾ। ਵਿੱਚ ਤੁਸੀਂ ਹਿਲਾਉਣ ਲਈ ਇਹਨੂੰ ਲੱਕੜ ਦਾ ਜਾਂ ਲੋਹੇ ਦਾ ਹੀ ਇਸਤੇਮਾਲ ਕਰਨਾ ਹੈ। ਤੇ ਘੱਟ ਅੱਗ ਤੇ ਸਾਰੀਆਂ ਚੀਜ਼ਾਂ ਜਦੋਂ ਇਹਦੇ ਵਿੱਚ ਚੰਗੀ ਤਰ੍ਹਾਂ ਕਾਲੀਆਂ ਹੋ ਜਾਣਗੀਆਂ ਰੜ ਕੇ, ਤਾਂ ਉਹ ਸਾਰੀਆਂ ਚੀਜ਼ਾਂ ਕੱਢ ਕੇ ਜੀ ਤੁਸੀਂ ਜਦੋਂ ਤੇਲ ਠੰਡਾ ਹੋ ਗਿਆ ਛਾਣ ਲਿਓ ਤੇ ਛਾਣ ਕੇ ਬੋਤਲ ਦੇ ਵਿੱਚ ਭਰ ਕੇ ਰੱਖ ਲਿਓ।
ਉਸ ਤੋਂ ਬਾਅਦ ਕਿ ਤੁਸੀਂ ਕੀ ਕਰਨਾ, ਕੇਸੀ ਨਹਾਉਣ ਤੋਂ ਦੋ ਤੋਂ ਤਿੰਨ ਘੰਟੇ ਪਹਿਲਾਂ ਜੀ ਇਹਦੀ ਮਾਲਿਸ਼ ਹੈ ਜਿਹੜੀ ਸਿਰ ਦੇ ਵਿੱਚ ਕਰਨੀ ਹੈ ਤੇ ਵਾਲਾਂ ਦੇ ਉੱਪਰ ਚੰਗੀ ਤਰ੍ਹਾਂ ਸਾਰੇ ਵਾਲਾਂ ਦੇ ਉੱਪਰ ਇਹਨੂੰ ਲਗਾਉਣਾ ਤੇ ਕਿਸੇ ਸੂਤੀ ਕੱਪੜੇ ਦੇ ਨਾਲ ਸਿਰ ਹੈ ਜਿਹੜਾ ਕਵਰ ਕਰ ਲੈਣਾ, ਜਾਂ ਫਿਰ ਤੁਸੀਂ ਰਾਤ ਨੂੰ ਲਗਾ ਕੇ ਪਏ ਤੁਸੀਂ ਸਵੇਰ ਸਿਰ ਹੈ ਜਿਹੜਾ ਤੁਸੀਂ ਨਹਾ ਲੈਣਾ। ਤਿੰਨ ਮਹੀਨੇ ਲਗਾਤਾਰ ਜਦੋਂ ਤੁਸੀਂ ਵਰਤੋਗੇ ਜੀ, ਤੁਹਾਡੇ ਵਾਲ ਹੈ ਜਿਹੜੇ ਦਸ ਇੰਚ ਤੱਕ ਵੱਧ ਜਾਣਗੇ। ਮਹੀਨੇ ਦੀ ਤਿੰਨ ਇੰਚ ਲੰਬਾਈ ਹੈ ਜਿਹੜੀ ਇਹ ਵਾਲਾਂ ਦੀ ਆਲਮੋਸਟ ਵਧਾ ਦਿੰਦਾ। ਸਿੱਕਰੀ, ਡੈਂਡਰਫ ਤੇ ਧੌਲਿਆਂ ਤੋਂ ਤੁਹਾਨੂੰ ਨਿਜਾਤ ਮਿਲੂਗੀ ਤੇ ਨਵੇਂ ਧੌਲੇ ਆ ਜਿਹੜੇ ਸਫੇਦ ਵਾਲ ਆਉਂਦੇ ਆ, ਉਹਨਾਂ ਨੂੰ ਵੀ ਇਹ ਰੋਕੂਗਾ। ਤੇ ਆਪਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ ਜੀ ਇਹ ਤੇਲ, ਪਰ ਆਰਡਰ ਤੁਹਾਨੂੰ ਪੰਦਰਾਂ ਦਿਨ ਪਹਿਲਾਂ ਕਰਨਾ ਪਊਗਾ ਤੇ ਪੰਦਰਾਂ ਦਿਨ ਬਾਅਦ ਤੁਹਾਡਾ ਤੇਲ ਹੈ ਜਿਹੜਾ ਮਿਲੂਗਾ, ਕਿਉਂਕਿ ਅਸੀਂ ਆਰਡਰ ਤੇ ਹੀ ਇਹ ਤੇਲ ਹੈ ਜਿਹੜਾ ਤਿਆਰ ਕਰਦੇ ਹਾਂ। ਤੇ ਇਹਦੀ ਫੁੱਲ ਵੀਡੀਓ ਵੀ ਆਪਾਂ ਆਪਣੇ ਪੇਜ ਤੇ ਪਾਈ ਹੋਈ ਹੈ, ਜੇ ਕਿਸੇ ਭੈਣ ਭਰਾ ਨੇ ਦੇਖਣੀ ਹੈ ਤਾਂ ਤੁਸੀਂ ਦੇਖ ਕੇ ਬਣਾ ਵੀ ਸਕਦੇ ਹੋ।